ਜਗੀਰ ਕੌਰ ਇੱਕ ਡੇਰੇ ਦੀ ਸਾਧਣੀ ਆ। ਬੇਗੋਵਾਲ ਪਿੰਡ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਰੇ ਵਾਲੇ, ਉਹਨਾਂ ਦਾ ਡੇਰਾ ਆ, ਜਿਹਦੀ ਇੰਚਾਰਜ ਬੀਬੀ ਜਗੀਰ ਕੌਰ ਆ।
ਕਿ ਲੋਕ ਸਭਾ ਸੀਟ ਗੁਰਦਾਸਪੁਰ ਹੈ, ਜਾਂ ਤਾਂ ਸੇਖਵਾਂ ਸਾਹਿਬ ਆਪ ਲੜ ਲੈਣ ਜਾਂ ਆਪਣੇ ਬੇਟੇ ਜਗਰੂਪ ਸਿੰਘ ਸੇਖਵਾਂ ਨੂੰ ਦੇ ਦੇਣ ਤੇ ਇਹਨਾਂ ਨੂੰ ਜ਼ਮੀਨੀ ਹਕੀਕਤ ਪਤਾ ਲੱਗ ਜਾਏਗੀ। ਤੁਸੀਂ ਇਹਨਾਂ ਦਾ ਚੈਲੰਜ ਕਬੂਲ ਕਰਦੇ ਹੋ?
ਜਗਰੂਪ ਸਿੰਘ ਸੇਖਵਾਂ ਨੇ ਅਜੇ ਤੱਕ ਮੈਂਬਰ ਪੰਚਾਇਤ ਦੀ ਇਲੈਕਸ਼ਨ ਨਹੀਂ ਲੜੀ ਤੇ ਮੈਂ ਉਹਦੀ ਸ਼ੁਰੂਆਤ ਪਾਰਲੀਮੈਂਟ ਦੀ ਸੀਟ ਤੋਂ ਕਿਵੇਂ ਕਰਵਾ ਸਕਦੇ ਹਾਂ?
ਕੋਈ ਗੁੰਜਾਇਸ਼ ਹੈ ਕਿ ਸੇਖਵਾਂ ਸਾਹਿਬ ਕੱਲ੍ਹ ਨੂੰ ਵੱਡੇ ਬਾਦਲ ਸਾਹਿਬ ਤੁਹਾਨੂੰ ਇਨਵਾਈਟ ਕਰਦੇ ਨੇ, ਵਾਪਸੀ ਦੀ ਕੋਈ ਗੁੰਜਾਇਸ਼?
ਬਾਦਲ ਪਰਿਵਾਰ ਤੇ ਮਜੀਠੀਆ ਪਰਿਵਾਰ ਅਕਾਲੀ ਦਲ ਤੋਂ ਸੀਨ ਤੋਂ ਪਿੱਛੇ ਹਟ ਜਾਣ, ਅਸੀਂ ਸਾਰਿਆਂ ਨਾਲ ਇਕੱਠੇ ਹੋਣ ਨੂੰ ਤਿਆਰ ਹਾਂ।
NRI funding ਲੈਣ ਵਾਸਤੇ ਉਹਨਾਂ ਬੀਬੀ ਖਾਲੜਾ ਜੀ ਦੇ ਮੋਢੇ ਦਾ ਸਹਾਰਾ ਲਿਆ। ਹੁਣ ਤੁਸੀਂ ਉਹਨੂੰ ਕਲੀਨ ਚਿੱਟ ਦੇ ਦਿੱਤੀ ਹੈ ਕਿ ਜਾਂ ਆਰੋਪ ਅਜੇ ਆਪਣੇ ਆਰੋਪਾਂ ਤੇ ਕਾਇਮ ਜੇ? NRI media ਨਾਲ ਜੁੜੇ ਨੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਤੋਂ ਜਨਰਲ ਸਕੱਤਰ ਸੇਵਾ ਸਿੰਘ ਸੇਖਵਾਂ ਜੀ। ਆਪ ਜੀ ਦਾ ਸਵਾਗਤ ਹੈ ਜੀ NRI media.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਖਵਾਂ ਸਾਹਿਬ, ਸੁਖਪਾਲ ਸਿੰਘ ਖਹਿਰਾ ਰਾਜਨੀਤੀ ਦੇ ਇੱਕ ਐਸਾ ਚਤਰ ਖਿਡਾਰੀ ਨਿਕਲਿਆ ਕਿ ਉਹਦੇ ਚੱਕਰਵਿਊਹ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਆਪ ਫਸ ਗਈ ਹੈ, ਨਿਕਲ ਨਹੀਂ ਸਕੀ। ਕੀ ਕਾਰਨ?
ਨਹੀਂ ਨਹੀਂ, ਕੋਈ ਇਹੋ ਜਿਹੀ ਫਸਣ ਵਾਲੀ ਕੋਈ ਗੱਲ ਨਹੀਂ। ਅਸੀਂ ਪਹਿਲਾਂ ਹੀ ਜਦੋਂ ਮਿਸਿਸ ਖਾਲੜਾ ਦਾ ਐਲਾਨ ਹੋਇਆ, ਅਸੀਂ ਉਸ ਦਿਨ ਤੋਂ ਹੀ ਇਹ ਮਨ ਬਣਾ ਲਿਆ ਸੀ ਕਿ ਅਸੀਂ ਮਿਸਿਸ ਖਾਲੜਾ ਦੀ ਜਿਹੜੀ ਮਦਦ ਆ ਉਹ ਕਰਨੀ ਆ। ਨਾ ਅਸੀਂ ਖਹਿਰੇ ਦੀ ਵਜ੍ਹਾ ਕਰਕੇ ਮਦਦ ਕੀਤੀ ਆ, ਨਾ ਕੋਈ ਫਸਿਆਂ ਕਰਕੇ ਮਦਦ ਕੀਤੀ ਆ। ਇਹ ਤੇ ਮੈਂ ਸਮਝਣਾ ਕਿ ਸਾਰੀ ਹਿਊਮੈਨਿਟੀ ਨੂੰ ਹੀ ਬੀਬੀ ਖਾਲੜਾ ਦੀ ਮਦਦ ਕਰਨੀ ਚਾਹੀਦੀ ਹੈ, ਇਸ ਕਰਕੇ ਕਿ ਜੋ ਸ਼ਹਾਦਤ ਸਰਦਾਰ ਜਸਵੰਤ ਸਿੰਘ ਜੀ ਖਾਲੜਾ ਨੇ ਦਿੱਤੀ ਆ, ਉਹ ਕਿਸੇ ਇੱਕ ਵਿਸ਼ੇਸ਼ ਜਾਤੀ ਫਿਰਕੇ ਵਾਸਤੇ ਨਹੀਂ, ਉਹ ਸਮੁੱਚੀ ਮਨੁੱਖਤਾ ਵਾਸਤੇ ਦਿੱਤੀ ਆ।
ਪਰ ਸੇਖਵਾਂ ਸਾਹਿਬ, ਇਹ ਜਿਹੜਾ ਤੁਹਾਡਾ ਸਮਰਥਨ ਹੈ, ਸਿੱਧੇ ਜਾਂ ਅਸਿੱਧੇ ਤੌਰ ਤੇ ਹੈ ਤਾਂ ਸੁਖਪਾਲ ਸਿੰਘ ਖਹਿਰਾ ਨੂੰ, ਮਜ਼ਬੂਤ ਤਾਂ ਸੁਖਪਾਲ ਸਿੰਘ ਖਹਿਰਾ ਨੂੰ ਹੀ ਕਰੇਗਾ ਨਾ?
ਵੇਖੋ, ਮੈਂ ਜਿਹੜੀ ਗੱਲ ਕਹਿ ਰਿਹਾ ਆ, ਅਸੀਂ ਹੁਣ ਵੀ ਮੈਂ ਇਹ ਗੱਲ ਕਹਿਣਾ ਕਿ ਅਸੀਂ ਸੁਖਪਾਲ ਸਿੰਘ ਖਹਿਰੇ ਦਾ ਸਮਰਥਨ ਨਹੀਂ ਕੀਤਾ। ਉਹਨਾਂ ਦੇ ਉਮੀਦਵਾਰ ਹੋਰ ਵੀ ਪੰਜਾਬ ਵਿੱਚ ਹੋਰ ਸੀਟਾਂ ਤੇ ਇਲੈਕਸ਼ਨ ਲੜ ਰਹੇ ਆ, ਲੇਕਿਨ ਅਸੀਂ ਇੱਕ ਹੀ ਸੀਟ ਤੇ ਆਪਣੇ ਸਮਰਥਨ ਕੀਤਾ ਬੀਬੀ ਖਾਲੜਾ ਜੀ ਦਾ। ਉਹ ਇਸ ਕਰਕੇ ਨਹੀਂ ਕਿ ਉਹ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀ ਉਮੀਦਵਾਰ ਆ ਜਾਂ ਖਹਿਰਾ ਸਾਹਿਬ ਦੀ ਉਮੀਦਵਾਰ ਆ, ਉਹ ਇਸ ਕਰਕੇ ਕੀਤਾ ਕਿ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦੀ ਉਹ ਧਰਮ ਪਤਨੀ ਆ ਤੇ ਉਹ ਖਾਲੜਾ ਜੀ ਦਾ ਮਿਸ਼ਨ ਲੈ ਕੇ ਅੱਗੇ ਚੱਲ ਰਹੀ ਆ।
ਆਪ ਜੀ ਵੀ ਆਪਣੀ ਪਾਰਟੀ ਨੂੰ ਪੰਥਕ ਪਾਰਟੀ ਕਹਿ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਟਕਸਾਲੀ ਕਹਿ ਰਹੇ ਹੋ, ਉਹ ਅਕਾਲੀ ਦਲ ਕਹਿ ਰਹੇ ਹੋ ਜਿਹੜਾ ਅਕਾਲੀ ਦਲ ਕਦੀ ਕੁਰਬਾਨੀਆਂ ਦੇ ਨਾਲ ਸਿਰਜਿਆ ਗਿਆ ਸੀ। ਤੁਸੀਂ ਕਹਿ ਰਹੇ ਹੋ, ਤੁਸੀਂ ਵੀ ਦਾਅਵਾ ਕਰਦੇ ਹੋ ਕਿ ਅਸੀਂ ਉਸ ਅਕਾਲੀ ਦਲ ਨੂੰ ਮੁੜ ਹੋਂਦ ਦੇ ਵਿੱਚ ਲੈ ਕੇ ਆ ਰਹੇ ਹਾਂ। ਤਾਂ ਫਿਰ ਇਸ ਸੀਟ ਤੋਂ ਜਾਂ ਪੰਜਾਬ ਦੀ ਕਿਸੇ ਹੋਰ ਸੀਟ ਤੋਂ ਤੁਸੀਂ ਬੀਬੀ ਖਾਲੜਾ ਜੀ ਨੂੰ ਟਿਕਟ ਕਿਉਂ ਨਹੀਂ ਦਿੱਤੀ ਜਾਂ ਉਹਨਾਂ ਨਾਲ ਸੰਪਰਕ ਕਿਉਂ ਨਹੀਂ ਕੀਤਾ?
ਅਸੀਂ ਬੀਬੀ ਜੀ ਨਾਲ ਸੰਪਰਕ ਕੀਤਾ। ਸਾਡੇ ਡਾਕਟਰ ਰਤਨ ਸਿੰਘ ਹੋਣਾਂ ਦੇ ਸਾਹਿਬਜ਼ਾਦੇ ਨੂੰ ਅਸੀਂ ਉਹਨਾਂ ਕੋਲ ਭੇਜਿਆ। ਉਸ ਦਿਨ ਉਹ ਸਾਡੀ ਗੱਲ ਨਾਲ ਸਹਿਮਤ ਨਹੀਂ ਹੋਏ ਵੀ ਮੈਂ ਇਲੈਕਸ਼ਨ ਨਹੀਂ ਲੜਨੀ। ਇਸ ਕਰਕੇ ਅਸੀਂ ਤੇ ਪਹਿਲਾਂ ਹੀ ਉਹਨਾਂ ਨਾਲ ਇਸ ਇਲੈਕਸ਼ਨ ਵਾਸਤੇ ਸੰਪਰਕ ਕੀਤਾ ਸੀਗਾ, ਲੇਕਿਨ ਉਸ ਵੇਲੇ ਉਹਨਾਂ ਨੇ ਸਾਡੇ ਨੂੰ ਸਹਿਮਤੀ ਨਹੀਂ ਦਿੱਤੀ।
ਅਸੀਂ ਇਹ ਫਿਰ ਕਹਿ ਸਕਦੇ ਨਾ, ਸੁਖਪਾਲ ਸਿੰਘ ਖਹਿਰਾ ਫਿਰ ਰਾਜਨੀਤੀ ਦਾ ਜਾਦੂਗਰ ਹੈ, ਜਿਹਨੇ ਉਹਨੂੰ ਆਪਣੇ ਨਾਲ ਸਹਿਮਤ ਕਰ ਲਿਆ।
ਇਹ ਵੇਖੋ, ਜੋ ਤੁਸੀਂ ਮਰਜ਼ੀ ਕਹਿ ਲਓ, ਮੈਂ ਤੇ ਇਹ ਗੱਲ ਕਹਾਂਗਾ ਕਿ ਅਸੀਂ ਕਿਸੇ ਵੀ ਪਾਰਟੀ ਕਰਕੇ, ਕਿਸੇ ਵਿਸ਼ੇਸ਼ ਵਿਅਕਤੀ ਕਰਕੇ ਉਹਨਾਂ ਦਾ ਸਮਰਥਨ ਨਹੀਂ ਕੀਤਾ। ਕੇਵਲ ਤੇ ਕੇਵਲ ਸਰਦਾਰ ਜਸਵੰਤ ਸਿੰਘ ਦੀ ਖਾਲੜਾ ਦੀ ਕੁਰਬਾਨੀ ਕਰਕੇ ਤੇ ਉਸ ਮਿਸ਼ਨ ਨੂੰ ਬੀਬੀ ਹੋਣੀ ਲੈ ਕੇ ਅੱਗੇ ਚੱਲੇ ਨੇ ਤੇ ਉਹਦੀ ਵਜ੍ਹਾ ਕਰਕੇ ਅਸੀਂ ਉਹਨਾਂ ਦਾ ਸਮਰਥਨ ਕੀਤਾ।
ਸੇਖਵਾਂ ਸਾਹਿਬ, ਵੈਸੇ
ਬੀਬੀ ਜੀ ਨੇ ਮੈਨੂੰ, ਮੈਂ ਉਹਨਾਂ ਨੂੰ ਮਿਲਿਆ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਮੈਂ ਆਪਣੇ ਡੈਮੋਕ੍ਰੈਟਿਕ ਅਲਾਇੰਸ ਨੂੰ ਇੱਕ ਗੱਲ ਕਲੀਅਰ ਕਰ ਦਿੱਤੀ ਆ ਕਿ ਜੋ ਮਿਸ਼ਨ ਲੈ ਕੇ ਮੇਰੇ ਹਸਬੈਂਡ ਚੱਲੇ ਸਨ, ਉਹ ਮਿਸ਼ਨ ਲੈ ਕੇ ਮੈਂ ਅੱਗੇ ਚੱਲ ਰਹੀ ਹਾਂ। ਇਹ ਨਾ ਹੋਵੇ ਵੀ ਤੁਹਾਨੂੰ ਮੇਰੀ ਗੱਲ ਉਹ ਚੰਗੀ ਨਾ ਲੱਗੇ। ਜੇ ਤੁਹਾਨੂੰ ਮੇਰੀ ਗੱਲ ਉਹ ਚੰਗੀ ਨਹੀਂ ਲੱਗਦੀ, ਮੈਂ ਇਲੈਕਸ਼ਨ ਨਹੀਂ ਲੜਦੀ।
ਸੁਖਪਾਲ ਸਿੰਘ ਖਹਿਰਾ ਤੇ ਯਕੀਨ ਕਰਨਾ ਜਾਇਜ਼ ਸੀ ਬੀਬੀ ਜੀ ਦਾ?
ਵੇਖੋ, ਮੈਂ ਸਮਝਦਾ ਉਹਨਾਂ ਦੀ ਕੀ ਗੱਲ ਹੋਈ ਆ, ਉਹਦੇ ਬਾਰੇ ਤੇ ਮੈਨੂੰ ਹੁਣ ਜਾਣਕਾਰੀ ਕੋਈ
ਵਿਰੋਧੀ ਰਾਜਨੀਤਿਕ ਤੌਰ ਤੇ ਗੱਲ ਕਰਾਂ ਤਾਂ ਸੁਖਪਾਲ ਸਿੰਘ ਖਹਿਰੇ ਤੇ ਅਸੀਂ ਉਹਨਾਂ ਦੇ ਰਾਜਨੀਤਿਕ ਫੈਸਲਿਆਂ ਤੇ ਵਿਸ਼ਵਾਸ ਕਰ ਸਕਦੇ ਹਾਂ?
ਵੇਖੋ, ਉਹਨਾਂ ਤੇ ਵਿਸ਼ਵਾਸ ਕਰਨਾ, ਹਰ ਹਰ ਗੱਲ ਤੇ ਵਿਸ਼ਵਾਸ ਨਹੀਂ ਕਿਸੇ ਤੇ ਕੀਤਾ ਜਾ ਸਕਦਾ, ਲੇਕਿਨ ਜਦੋਂ ਕੋਈ ਇਸ਼ੂ ਸਾਹਮਣੇ ਆਵੇਗਾ, ਉਹ ਇਸ਼ੂ ਵੱਲ ਵੇਖ ਕੇ ਜੇ ਤੇ ਉਹ ਲੋਕਾਂ ਦੇ ਭਲੇ ਦਾ ਇਸ਼ੂ ਆ, ਅਸੀਂ ਜ਼ਰੂਰ ਸਮਰਥਨ ਕਰਾਂਗੇ ਤੇ ਜੇ ਉਹ ਉਹਨਾਂ ਦੇ ਆਪਣੇ ਭਲੇ ਦਾ ਜਾਂ ਉਹਨਾਂ ਦੀ ਪਾਰਟੀ ਦੇ ਭਲੇ ਦਾ ਜਾਂ ਕਿਸੇ ਦੇ ਭਲੇ ਦਾ ਨਹੀਂ, ਉੱਥੇ ਸਮਰਥਨ ਨਹੀਂ ਕਰਾਂਗੇ।
ਸੇਖਵਾਂ ਸਾਹਿਬ, ਤੁਸੀਂ ਹੁਣੇ ਜ਼ਿਕਰ ਕੀਤਾ ਕਿ ਇੱਕ ਐਮਸੀ ਦੀ ਟਿਕਟ ਤੇ ਬੰਦਾ ਖੜ੍ਹ ਜੇ ਤੇ ਉਹਨੂੰ ਬਿਠਾਉਣਾ ਬੜਾ ਔਖਾ ਹੁੰਦਾ। ਜਨਰਲ ਜੇਜੇ ਸਿੰਘ ਇੱਕ ਫੌਜ ਦੇ ਏਡੇ ਵੱਡੇ ਅਹੁਦੇ ਤੋਂ ਆਏ ਨੇ ਜਨਰਲ, ਔਰ ਉਹਨਾਂ ਦਾ ਇੱਕ ਫੌਜੀਆਂ ਦਾ ਇੱਕ ਆਪਣਾ ਕਾਇਦਾ ਕਾਨੂੰਨ ਵੀ ਹੁੰਦਾ। ਜੇ ਇੱਕ ਵਾਰੀ ਕਹਿ ਲਈਏ ਤੇ ਕਿਹਾ ਜਾਂਦਾ ਕਿ ਫੌਜੀ ਜਿੱਥੇ ਅੜ ਗਿਆ, ਅੜ ਗਿਆ। ਲੇਕਿਨ ਇਸ ਮੌਕੇ ਜਦੋਂ ਉਹਨਾਂ ਨੂੰ ਤੁਸੀਂ ਅਨਾਉਂਸ ਕੀਤਾ, ਉਹਨਾਂ ਨੂੰ ਟਿਕਟ ਦਿੱਤੀ, ਪ੍ਰਚਾਰ ਸ਼ੁਰੂ ਕਰ ਦਿੱਤਾ, ਔਰ ਉਸ ਤੋਂ ਬਾਅਦ ਜਨਰਲ ਜੇਜੇ ਸਿੰਘ ਹੋਣਾਂ ਨੂੰ ਬਿਠਾਉਣਾ ਔਰ ਉਹਨਾਂ ਨੂੰ ਕਹਿਣਾ ਕਿ ਤੁਸੀਂ ਬੈਠ ਜਾਓ ਔਰ ਸਮਰਥਨ ਜਿਹੜਾ ਬੀਬੀ ਖਾਲੜਾ ਜੀ ਦੇ ਹੱਕ 'ਚ ਕਰਨਾ, ਇਹ ਕਿੰਨੀ ਕੁ ਟੇਢੀ ਖੀਰ ਸੀ ਤੁਹਾਡੇ ਵਾਸਤੇ? ਕਿੱਡਾ ਵੱਡਾ ਚੈਲੰਜ ਸੀ?
ਬੜਾ ਔਖਾ ਕਾਰਜ ਸੀ। ਮੈਂ ਇਹ ਗੱਲ ਮੰਨਦਾ ਹਾਂ ਕਿ ਕਿਸੇ ਵੀ ਇਸ ਸਟੇਟਸ ਦੇ ਬੰਦੇ ਨੂੰ ਤੁਸੀਂ ਮਹੀਨਾ ਡੇਢ ਮਹੀਨਾ ਉਮੀਦਵਾਰ ਡਿਕਲੇਅਰ ਕਰਕੇ, ਉਹਦੇ ਨਾਲ ਪਿੰਡਾਂ 'ਚ ਜਾ ਕੇ ਉਹਦੀਆਂ ਮੀਟਿੰਗਾਂ ਕਰਵਾ ਕੇ, ਲੋਕਾਂ 'ਚ ਐਲਾਨ ਕਰਕੇ ਮੁੜ ਕੇ ਉਹਨੂੰ ਵਿਡਰਾ ਕਰਨਾ ਬੜਾ ਔਖਾ। ਲੇਕਿਨ ਕਈ ਇਸ਼ੂ ਇੰਨੇ ਇੰਪੋਰਟੈਂਟ ਹੁੰਦੇ ਆ, ਇੰਨੇ ਲੋਕਾਂ ਦੇ ਹਿੱਤ 'ਚ ਹੁੰਦੇ ਆ, ਇੰਨੇ ਇਮੋਸ਼ਨਲ ਹੁੰਦੇ ਆ, ਇੰਨੇ ਕੁਰਬਾਨੀ ਵਾਲੇ ਹੁੰਦੇ ਆ ਕਿ ਉਹਨਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਸੋ ਖਾਲੜਾ ਜੀ ਦਾ ਜਿਹੜਾ ਮਿਸ਼ਨ ਸੀਗਾ, ਉਹਨੂੰ ਕਦੀ ਕੋਈ ਸਿੱਖ ਜਾਂ ਕੋਈ ਇਨਸਾਨ ਉਹਨੂੰ ਇਗਨੋਰ ਨਹੀਂ ਕਰ ਸਕਦਾ। ਇਸ ਕਰਕੇ ਅਸੀਂ ਜਨਰਲ ਸਾਹਿਬ ਨੂੰ ਰਿਕੁਐਸਟ ਵੀ ਕੀਤੀ ਆ, ਲੇਕਿਨ ਮੈਂ ਸਮਝਦਾ ਸਾਡੀ ਰਿਕੁਐਸਟ ਤੋਂ ਇਲਾਵਾ ਉਹਨਾਂ ਨੇ ਆਪ ਵੀ, ਉਹ ਵੀ ਤੇ ਸਿੱਖ ਨੇ, ਉਹਨਾਂ ਦੇ ਮਨ ਵਿੱਚ ਵੀ ਸਿੱਖ ਭਾਵਨਾਵਾਂ ਨੇ, ਉਹਨਾਂ ਦੀ ਵੀ ਸਿੱਖ ਸਾਈਕੀ ਆ, ਉਹਨਾਂ ਨੇ ਵੀ ਆਪ ਮਹਿਸੂਸ ਕੀਤਾ ਆ ਕਿ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ। ਜੇ ਅਸੀਂ ਦੋਵੇਂ ਖੜ੍ਹਦੇ ਹਾਂ ਤੇ ਅਸੀਂ ਪੰਥਕ ਵੋਟਾਂ ਜਿਹੜੀਆਂ ਉਹ ਹੀ ਵੰਡੀਆਂ ਜਾਣਗੀਆਂ ਤੇ ਉਹਦਾ ਲਾਭ ਜਿਹੜਾ ਉਹ ਰਵਾਇਤੀ ਪਾਰਟੀਆਂ ਨੂੰ ਹੋਊਗਾ, ਜਿਨ੍ਹਾਂ ਕੋਲੋਂ ਅਸੀਂ ਪੰਜਾਬ ਦਾ ਖਹਿੜਾ ਛਡਾਉਣਾ ਚਾਹੁੰਦੇ ਹਾਂ। ਇਸ ਕਰਕੇ ਉਹਨਾਂ ਨੇ ਆਪ ਫੈਸਲਾ ਕੀਤਾ ਕਿ ਸਾਡੇ ਦੋਵਾਂ ਚੋਂ ਇੱਕ ਉਮੀਦਵਾਰ ਚਾਹੀਦਾ। ਜੇ ਬੀਬੀ ਜੀ ਕੁਰਬਾਨੀ ਕਰਦੇ ਠੀਕ ਆ, ਨਹੀਂ ਤੇ ਮੈਂ ਕਰਨ ਨੂੰ ਤਿਆਰ ਹਾਂ।
ਜੀ ਬਿਲਕੁਲ, ਬਹੁਤ ਵੱਡਾ ਪੰਥ ਦੇ ਲਈ ਇੱਕ ਬਹੁਤ ਵੱਡੀ ਕੁਰਬਾਨੀ ਹੈ, ਯਾਦ ਰੱਖੀ ਜਾਏਗੀ ਇਹ ਵੀ ਕੁਰਬਾਨੀ ਪੰਥ ਦੇ ਵਿੱਚ। ਸੇਖਵਾਂ ਸਾਹਿਬ, ਜਨਰਲ ਜੇ ਜੇ ਸਿੰਘ, ਇਹਨਾਂ ਦੀ ਪਰਸਨੈਲਿਟੀ ਐਸੀ ਹੈ, ਇਹਨਾਂ ਦਾ ਨਾਮ ਹੀ ਐਸਾ ਹੈ, ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਕਿਸੇ ਨੇ ਜੁੱਤੀਆਂ ਦਿਖਾਈਆਂ ਹੋਣਗੀਆਂ ਜਾਂ ਜੁੱਤੀਆਂ ਦਾ ਹਾਰ ਕਿਸੇ ਨੇ ਪਾਇਆ ਹੋਵੇਗਾ, ਜਿਸ ਦਾ ਦਾਅਵਾ ਸੁਖਬੀਰ ਬਾਦਲ ਕਰਦੇ?
ਬਿਲਕੁਲ 100% ਦੀ ਝੂਠੀ ਗੱਲ ਹੈ ਇਹ। ਬਿਲਕੁਲ ਇਹੋ ਜਿਹੇ ਸ਼ਬਦ ਉਹਦੇ ਵਾਸਤੇ ਵਰਤਣੇ ਮੈਂ ਸਮਝਦਾ ਕਿ ਚੰਨ ਤੇ ਥੁੱਕਣ ਵਾਲੀ ਗੱਲ ਆ। ਜਿਵੇਂ ਚੰਨ ਵੱਲ ਨੂੰ ਮੂੰਹ ਕਰਕੇ ਥੁੱਕੀਦਾ ਤੇ ਉਹ ਆਪਣੇ ਚਿਹਰੇ ਤੇ ਪੈਂਦਾ ਆ। ਮੈਂ ਸਮਝਦਾ ਜੇ ਇਹ ਗੱਲ ਮੈਂ ਤੇ ਸੁਣੀ ਨਹੀਂ, ਲੇਕਿਨ ਜੇ ਸੁਖਬੀਰ ਸਿੰਘ ਨੇ ਇਹ ਗੱਲ ਕੀਤੀ ਆ ਤੇ ਉਹਨੇ ਆਪਣੇ ਰੁਤਬੇ ਦਾ ਨਿਰਾਦਰ ਕੀਤਾ ਔਰ ਇਹ ਚੰਨ ਤੇ ਥੁੱਕਣ ਵਾਲੀ ਗੱਲ ਹੈ, ਉਹਦੇ ਆਪਣੇ ਮੂੰਹ ਤੇ ਪਊਗਾ।
ਅਕਸਰ ਇੱਕ ਐਡ ਚੱਲ ਰਹੀ ਹੈ ਜੀ tv ਦੇ ਵਿੱਚ, ਜਿਸ 'ਚ ਉਹ ਕਹਿੰਦਾ "ਦਾਗ ਅੱਛੇ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ", ਔਰ ਇਹਦੇ ਵਿੱਚ ਜਗਮੀਤ ਸਿੰਘ ਬਰਾੜ, ਜਿਹੜਾ ਕੱਲ੍ਹ ਤੱਕ ਉਹਦਾ ਵਿਰੋਧ ਕਰਦਾ ਸੀ, ਕੱਲ੍ਹ ਤੱਕ ਸਟੇਜਾਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਰੇ ਬਹੁਤ ਕੁਝ ਬਿਆਨਬਾਜ਼ੀ ਕਰਦਾ ਸੀ, ਲੇਕਿਨ ਹੁਣ ਅਚਾਨਕ ਉਹਨੂੰ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਚੰਗੇ ਕਿਉਂ ਲੱਗਣ ਲੱਗ ਪਏ? ਦਾਗ ਅੱਛੇ ਹੈ।
ਵੇਖੋ, ਇਹਦਾ ਜਵਾਬ ਤੇ ਜਗਮੀਤ ਸਿੰਘ ਬਰਾੜ ਦੇ ਸਕਦੇ ਆ।
ਤੁਹਾਡੇ ਨਜ਼ਰੀਏ ਨਾਲ ਫਿਰ ਵੀ ਤੁਸੀਂ ਰਾਜਨੀਤੀ ਸਭ
ਜਿਹੜਾ ਇਨਸਾਨ ਸਟੇਜ ਤੇ ਖਲੋ ਕੇ ਕਹਿੰਦਾ ਰਿਹਾ ਹੋਵੇ ਕਿ ਮੇਰੇ ਪਿਓ ਦਾ ਪੋਲੀਟੀਕਲ ਕਾਤਲ ਬਾਦਲ ਨੇ, ਅੱਜ ਉਹਨਾਂ ਨਾਲ ਹੱਥ ਮਿਲਾ ਲਿਆ ਆ, ਮੈਂ ਸਮਝਦਾ ਇਹ ਗੈਰ ਸਿਧਾਂਤਕ ਰਾਜਨੀਤੀ ਆ, ਇਹ ਕੋਈ ਆਦਰਸ਼ਕ ਰਾਜਨੀਤੀ ਨਹੀਂ।
ਜਿਹੜੇ NRI ਦਾ ਇੱਕ ਜ਼ਿਕਰ ਆਂਦਾ ਜੀ ਕਿ ਜਦੋਂ ਤੁਹਾਡੀ ਕੰਪੇਨਿੰਗ ਹੋ ਰਹੀ ਸੀ ਜਨਰਲ ਜੇ ਜੇ ਸਿੰਘ ਦੇ ਹੱਕ ਦੇ ਵਿੱਚ, ਉਸ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਪ੍ਰਚਾਰ ਦੇ ਵਿੱਚ ਸੁਖਪਾਲ ਸਿੰਘ ਖਹਿਰੇ ਤੇ ਤੰਜ ਕੱਸਦੇ ਹੋਏ ਕਿਹਾ ਜਾਂਦਾ ਸੀਗਾ ਕਿ NRI funding ਲੈਣ ਵਾਸਤੇ ਉਹਨਾਂ ਬੀਬੀ ਖਾਲੜਾ ਜੀ ਦੇ ਮੋਢੇ ਦਾ ਸਹਾਰਾ ਲਿਆ। ਹੁਣ ਤੁਸੀਂ ਉਹਨੂੰ ਕਲੀਨ ਚਿੱਟ ਦੇ ਦਿੱਤੀ ਹੈ ਕਿ ਜਾਂ ਆਰੋਪ ਅਜੇ ਆਪਣੇ ਆਰੋਪਾਂ ਤੇ ਕਾਇਮ ਜੇ?
ਵੇਖੋ, ਪਹਿਲੀ ਗੱਲ ਮੈਂ ਤੇ ਇਹ ਆਰੋਪ ਕਿਸੇ ਤੇ ਲਾਏ ਨਹੀਂ, ਲੇਕਿਨ
ਆਪ ਜੀ ਦਾ ਜ਼ਿਕਰ ਨਹੀਂ ਕਰ ਰਿਹਾ ਮੈਂ, ਪਾਰਟੀ ਦਾ, ਟਕਸਾਲੀ ਵੱਲੋਂ ਕਹਿ ਰਿਹਾ।
ਮੈਂ ਅਖਬਾਰਾਂ ਵਿੱਚ ਜ਼ਰੂਰ ਇਹ ਗੱਲ ਪੜ੍ਹੀ ਆ। ਵੇਖੋ, ਜਦੋਂ ਰਾਜਨੀਤੀ ਕਰੀਦੀ ਆ, ਫਿਰ ਰਾਜਨੀਤਿਕ ਸਵਾਲਾਂ ਦੇ ਜਵਾਬ ਵੀ ਰਾਜਨੀਤੀ ਨਾਲ ਦੇਈਦੇ ਆ। ਲੇਕਿਨ ਜਿੱਥੋਂ ਤੱਕ ਹਲਕਾ ਖਡੂਰ ਸਾਹਿਬ ਦੀ ਇਲੈਕਸ਼ਨ ਦੀ ਗੱਲ ਆ, ਉੱਥੇ ਅਸੀਂ ਰਾਜਨੀਤੀ ਨੂੰ ਪਿੱਛੇ ਛੱਡ ਦਿੱਤਾ। ਉਹਦੇ ਤੋਂ ਉੱਪਰ ਜਾ ਕੇ ਕੇਵਲ ਤੇ ਕੇਵਲ ਖਾਲੜਾ ਸਾਹਿਬ ਦੀ ਕੁਰਬਾਨੀ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਉਹਨਾਂ ਦੀ ਹਮਾਇਤ ਕਰ ਰਹੇ ਹਾਂ।
ਅੱਛਾ, ਤੁਹਾਡੇ ਵਿਰੋਧੀ ਬੜੇ ਲਲਕਾਰੇ ਮਾਰ-ਮਾਰ ਕੇ ਇਹ ਗੱਲ ਕਰਦੇ ਪਏ ਨੇ ਕਿ ਸੇਵਾ ਸਿੰਘ ਸੇਖਵਾਂ ਜੋ ਕਿ ਬੜੇ ਦਾਅਵੇ ਕਰ ਰਹੇ ਨੇ ਆਪਣੀ ਲੋਕਪ੍ਰਿਯਤਾ ਦੀ, ਬੜੇ ਦਾਅਵੇ ਕਰਦੇ ਪਏ ਨੇ ਕਿ ਸਾਡਾ ਆਧਾਰ ਬਹੁਤ ਮਜ਼ਬੂਤ ਹੈ। ਉਹ ਕਹਿੰਦੇ ਨੇ ਕਿ ਲੋਕ ਸਭਾ ਸੀਟ ਗੁਰਦਾਸਪੁਰ ਹੈ, ਜਾਂ ਤਾਂ ਸੇਖਵਾਂ ਸਾਹਿਬ ਆਪ ਲੜ ਲੈਣ ਜਾਂ ਆਪਣੇ ਬੇਟੇ ਜਗਰੂਪ ਸਿੰਘ ਸੇਖਵਾਂ ਨੂੰ ਦੇ ਦੇਣ ਤੇ ਇਹਨਾਂ ਨੂੰ ਜ਼ਮੀਨੀ ਹਕੀਕਤ ਪਤਾ ਲੱਗ ਜਾਏਗੀ। ਤੁਸੀਂ ਇਹਨਾਂ ਦਾ ਚੈਲੰਜ ਕਬੂਲ ਕਰਦੇ ਹੋ?
ਵੇਖੋ, ਅਸੀਂ ਜਿਸ ਦਿਨ ਆਪਣੀ ਪਾਰਟੀ ਬਣਾਈ ਆ, ਸ਼੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਐਲਾਨ ਕੀਤਾ ਸੀ ਕਿ ਅਸੀਂ ਤਿੰਨੇ ਸ਼ਖਸੀਅਤਾਂ, ਬ੍ਰਹਮਪੁਰਾ ਸਾਹਿਬ, ਮੈਂ ਤੇ ਅਜਨਾਲਾ ਸਾਹਿਬ, ਅਸੀਂ ਇਲੈਕਸ਼ਨ ਨਹੀਂ ਲੜਾਂਗੇ। ਤੇ ਜਿਹੜਾ ਵਾਅਦਾ ਅਸੀਂ ਉੱਥੇ ਲੋਕਾਂ ਨਾਲ ਅਕਾਲ ਤਖਤ ਸਾਹਿਬ ਤੇ ਖਲੋ ਕੇ ਕੀਤਾ, ਉਹ ਅਸੀਂ ਕਿਵੇਂ ਭੰਨ ਸਕਦੇ ਹਾਂ? ਉਹਦੇ ਵਿਰੋਧ ਵਿੱਚ ਅਸੀਂ ਕਿਵੇਂ ਜਾ ਸਕਦੇ ਹਾਂ?
ਅਸੀਂ ਆਪ ਨਹੀਂ ਲੜਾਂਗੇ, ਉਹ ਕਹਿੰਦੇ ਠੀਕ ਹੈ ਜੇ ਉੱਥੇ ਕਸਮ ਖਾਧੀ ਸੀ, ਪਰ ਬੇਟੇ ਨੂੰ ਤਾਂ ਅਸੀਂ ਲੜਾ ਸਕਦੇ ਨਾ ਅੱਗੋਂ। ਜਗਰੂਪ ਸਿੰਘ ਸੇਖਵਾਂ ਨੂੰ ਅਸੀਂ ਗੁਰਦਾਸਪੁਰ ਤੋਂ ਕਹਿੰਦੇ ਨੇ ਕਿ ਪਰਖ ਕੇ ਦੇਖ ਲੈਣ।
ਵੇਖੋ, ਗੱਲ ਇਹ ਆ, ਪਾਰਲੀਮੈਂਟ ਦੀ ਇਲੈਕਸ਼ਨ ਆ, ਜਗਰੂਪ ਸਿੰਘ ਸੇਖਵਾਂ ਨੇ ਅਜੇ ਤੱਕ ਮੈਂਬਰ ਪੰਚਾਇਤ ਦੀ ਇਲੈਕਸ਼ਨ ਨਹੀਂ ਲੜੀ ਤੇ ਮੈਂ ਉਹਦੀ ਸ਼ੁਰੂਆਤ ਪਾਰਲੀਮੈਂਟ ਦੀ ਸੀਟ ਤੋਂ ਕਿਵੇਂ ਕਰਵਾ ਸਕਦੇ ਹਾਂ? ਸੋ ਇਸ ਕਰਕੇ ਉਹ ਅਜੇ ਰਾਜਨੀਤੀ 'ਚ ਆਇਆ ਆ।
ਇਹ ਫਿਰ ਕਵਾਂ ਸੇਖਵਾਂ ਸਾਹਿਬ ਦਾ ਵਿਰੋਧੀ ਤੁਹਾਨੂੰ ਇੱਕ ਜਾਲ ਬੁਣ ਰਹੇ, ਤੁਹਾਡੇ ਆਲੇ ਦੁਆਲੇ ਫਸਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਕਸਾ ਰਹੇ ਨੇ ਤੁਹਾਨੂੰ ਕਿਸੇ ਤਰੀਕੇ ਤੁਸੀਂ ਉਹਨਾਂ ਦੇ ਜਾਲ 'ਚ ਫਸੋ।
ਦੁਸ਼ਮਣ ਬਾਤ ਕਰੇ ਅਨਹੋਣੀ, ਬਸ ਮੈਂ ਇੰਨਾ ਹੀ ਕਹੂੰਗਾ।
ਠੀਕ ਹੈ। ਸੇਖਵਾਂ ਸਾਹਿਬ, ਵਿਰੋਧੀ ਨੇ ਇੱਕ ਇਲਜ਼ਾਮ ਇਹ ਵੀ ਲਗਾ ਰਹੇ ਨੇ ਕਿ ਜਿੰਨੇ ਵੀ ਟਕਸਾਲੀ ਪਾਰਟੀ ਦੇ ਵਿੱਚ ਲੀਡਰ ਗਏ ਨੇ ਅਕਾਲੀ ਦਲ ਦੇ, ਜਿਹੜੇ ਆਪਣੀ ਮਾਂ ਪਾਰਟੀ ਦੇ ਨਹੀਂ ਬਣੇ, ਇਹਨਾਂ ਦਾ ਆਪਸ ਦੇ ਵਿੱਚ ਵੀ ਜ਼ਿਆਦਾ ਦੇਰ ਨਿਭਾ ਨਹੀਂ ਹੋਣਾ, ਵੀ ਥੋੜ੍ਹੇ ਦਿਨ ਹੀ ਜਿੱਦਾਂ ਵਿੱਚ ਇੱਕ ਦੋ ਤਕਰਾਰ ਦੀਆਂ ਗੱਲਾਂ ਵੀ ਚੱਲੀਆਂ, ਉਹਦੇ ਦੌਰਾਨ ਉਹ ਦਾਅਵਾ ਕਰਨ ਲੱਗੇ ਸੀ ਕਿ ਇਹ ਪਾਰਟੀ ਹੁਣ ਮਹੀਨੇ 2 ਮਹੀਨੇ ਦੀ ਮਹਿਮਾਨ ਹੈ ਔਰ ਫਿਰ ਹਰੇਕ ਬੰਦਾ ਆਪਣੀ ਆਪਣੀ ਇੱਕ ਇੱਕ ਪਾਰਟੀ ਬਣਾਏਗਾ। ਇਹ 'ਚ ਕੀ ਸੱਚਾਈ?
ਬਿਲਕੁਲ ਗਲਤ ਗੱਲ ਆ। ਪਹਿਲੀ ਗੱਲ ਤੇ ਇਹ ਆ ਵੀ ਮਾਂ ਪਾਰਟੀ ਜਿਹੜੀ ਆ, ਅਸੀਂ ਉਹਦੇ ਤੋਂ ਅਲੱਗ ਨਹੀਂ ਹੋਏ। ਅਸੀਂ ਜਿਸ ਦਿਨ ਪਾਰਟੀ ਬਣਾਈ ਆ, ਉਦਣ ਵੀ ਤੇ ਉਸ ਤੋਂ ਪਹਿਲਾਂ ਵੀ ਇਹ ਐਲਾਨ ਕੀਤਾ ਸੀ ਕਿ ਅਸੀਂ ਜੋ ਕੁਝ ਕਰ ਰਹੇ ਹਾਂ, ਜੋ ਕਰਾਂਗੇ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਵਾਸਤੇ ਤੇ ਤਕੜਿਆਂ ਕਰਨ ਵਾਸਤੇ ਕਰਾਂਗੇ। ਅਸੀਂ ਕਿਸੇ ਪੋਲੀਟੀਕਲ ਪਾਰਟੀ ਜੁਆਇਨ ਨਹੀਂ ਕੀਤੀ, ਅਸੀਂ ਅਕਾਲੀ ਦਲ ਨਹੀਂ ਛੱਡਿਆ। ਅਸੀਂ ਅਕਾਲੀ ਦਲ ਵਿੱਚ ਰਹਿ ਕੇ ਸਿਧਾਂਤ ਦੀ ਰਾਜਨੀਤੀ ਵਾਸਤੇ ਲੜਾਈ ਲੜੀ ਆ। ਜੋ ਗਲਤੀਆਂ ਅਕਾਲੀ ਲੀਡਰਸ਼ਿਪ ਨੇ ਕੀਤੀਆਂ, ਅੰਦਰ ਬਹਿ ਕੇ ਉਹਦੀ ਵਿਰੋਧਤਾ ਕੀਤੀ ਆ, ਲੇਕਿਨ ਸਾਡੀ ਆਵਾਜ਼ ਕਿਸੇ ਨੇ ਸੁਣੀ ਨਹੀਂ।
ਉਹਦੇ ਤੋਂ ਬਾਅਦ ਅਕਾਲੀ ਦਲ ਨੂੰ ਬਚਾਉਣ ਵਾਸਤੇ, ਅਕਾਲੀ ਦਲ ਨੂੰ ਸਿਧਾਂਤਕ ਲੀਹਾਂ ਤੇ ਲਿਆਉਣ ਵਾਸਤੇ, ਅਸੀਂ ਪ੍ਰੈਸ਼ਰ ਬਿਲਟ ਕਰਨ ਵਾਸਤੇ ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫੇ ਦਿੱਤੇ ਆ।
ਮੇਰਾ ਸਵਾਲ ਇਹ ਨਹੀਂ ਸੀ ਜੋ ਤੁਹਾਡੀ
ਜਵਾਬ ਦੇ ਰਿਹਾ, ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ ਭਈ ਅਸੀਂ ਉਹਨਾਂ ਤੋਂ ਅਸਤੀਫੇ ਦਿੱਤੇ ਆ, ਅਸੀਂ ਪਾਰਟੀ ਤੋਂ ਅਸਤੀਫਾ ਨਹੀਂ ਦਿੱਤਾ। ਸਾਨੂੰ ਪਾਰਟੀ ਵਿੱਚੋਂ ਬਾਦਲ ਨੇ ਕੱਢਿਆ ਆ, ਨਾ ਕਿ ਅਸਾਂ ਪਾਰਟੀ ਛੱਡੀ ਆ।
ਅੱਛਾ, ਇਹ ਬਾਦਲ ਨੇ ਕੱਢਿਆ ਤੁਸੀਂ ਕਿ ਕਿਹੜੇ ਬਾਦਲ ਦਾ ਜ਼ਿਕਰ ਕਰੀਏ ਆਪਾਂ? ਪ੍ਰਕਾਸ਼ ਸਿੰਘ ਬਾਦਲ ਨੇ ਕੱਢਿਆ ਕਿ ਸੁਖਬੀਰ ਬਾਦਲ ਨੇ ਕੱਢਿਆ?
ਸੁਖਬੀਰ ਸਿੰਘ ਬਾਦਲ ਜਿਹੜਾ ਪਾਰਟੀ ਦਾ ਪ੍ਰਧਾਨ ਆ, ਹੁਣ ਬਾਦਲ ਸਾਹਿਬ ਕੋਲ ਤੇ ਉਹ ਇੱਕ ਹਿਸਾਬ ਨਾਲ ਰਿਟਾਇਰ ਰਾਜਨੀਤੀ ਕਰ ਰਹੇ ਆ, ਉਹਨਾਂ ਦਾ ਕੋਈ ਸਰਗਰਮ ਸਿਆਸਤ ਨਾਲ ਕੋਈ ਸੰਬੰਧ ਨਹੀਂ।
ਕੋਈ ਗੁੰਜਾਇਸ਼ ਹੈ ਕਿ ਸੇਖਵਾਂ ਸਾਹਿਬ ਕੱਲ੍ਹ ਨੂੰ ਵੱਡੇ ਬਾਦਲ ਸਾਹਿਬ ਤੁਹਾਨੂੰ ਇਨਵਾਈਟ ਕਰਦੇ ਨੇ, ਵਾਪਸੀ ਦੀ ਕੋਈ ਗੁੰਜਾਇਸ਼?
ਬਾਦਲ ਪਰਿਵਾਰ ਤੇ ਮਜੀਠੀਆ ਪਰਿਵਾਰ ਅਕਾਲੀ ਦਲ ਤੋਂ ਸੀਨ ਤੋਂ ਪਿੱਛੇ ਹਟ ਜਾਣ, ਅਸੀਂ ਸਾਰਿਆਂ ਨਾਲ ਇਕੱਠੇ ਹੋਣ ਨੂੰ ਤਿਆਰ ਹਾਂ।
ਅੱਛਾ ਸੇਖਵਾਂ ਸਾਹਿਬ, ਆਖਰੀ ਸਵਾਲ ਹੈ ਕਿ ਬੀਬੀ ਜਗੀਰ ਕੌਰ ਦੇ ਉੱਤੇ ਤੁਸੀਂ ਤੰਜ ਕੱਸ ਰਹੇ ਹੋ, ਤੁਸੀਂ ਉਹਨਾਂ ਤੇ ਆਰੋਪ ਲਗਾ ਰਹੇ ਹੋ ਕਿ ਉਹ ਡੇਰੇ ਨਾਲ ਸੰਬੰਧ ਆ ਉਹਨਾਂ ਦਾ। ਇਹ ਅਸੀਂ ਕਿਸ ਤੱਥਾਂ ਦੇ ਆਧਾਰ ਤੇ ਕਹਿ ਰਹੇ ਹਾਂ? ਔਰ ਇੱਕ ਔਰਤ ਦੇ ਉੱਪਰ ਸਾਨੂੰ ਇਹ ਆਰੋਪ ਲਗਾਉਣਾ, ਜੇਕਰ ਉਹਦਾ ਕੋਈ ਤੱਥ ਹੈਗਾ ਤੁਸੀਂ ਪੇਸ਼ ਕਰੋ। ਜੇਕਰ ਉਹ ਵਾਕਿਆ ਹੀ ਕੋਈ ਡੇਰੇ ਨਾਲ ਉਹਦੇ ਸੰਪਰਕ ਨੇ ਜਾਂ ਸੰਬੰਧ ਹੈਗੇ ਨੇ ਜਾਂ ਉਹ ਡੇਰੇ ਦੀ ਸਾਧਵੀ ਹੈ ਜੋ ਤੁਸੀਂ ਕਹਿੰਦੇ ਹੋ। ਅਸੀਂ ਤੱਥਾਂ ਤੋਂ ਬਗੈਰ ਗੱਲ ਕਰ ਰਹੇ ਹਾਂ ਇੱਕ ਮਹਿਲਾ ਦੇ ਉੱਤੇ, ਔਰ ਅਕਾਲੀ ਦਲ ਜੋ ਪੰਥਕ ਜਮਾਤ ਹੈ ਉਹਨੂੰ ਇਹ ਸ਼ੋਭਾ ਨਹੀਂ ਦਿੰਦਾ।
ਜੇ ਤੁਹਾਨੂੰ ਇੰਨੀ ਗੱਲ ਦਾ ਵੀ ਪਤਾ ਨਹੀਂ ਤੇ ਮੈਂ ਤੁਹਾਨੂੰ ਪੱਤਰਕਾਰ ਨਹੀਂ ਸਮਝਦਾ।
ਮੈਂ ਆਪ ਜੀ ਕੋਲੋਂ ਤੱਥ ਮੈਂ ਤੁਹਾਡੇ
ਇੰਨੀ ਗੱਲ ਦੀ ਇੰਨੀ ਮੈਂ ਲੱਗਾ ਮੈਂ ਉਹ ਵੀ ਦੱਸਣਾ, ਲੇਕਿਨ ਜਿਸ ਪੱਤਰਕਾਰ ਨੂੰ ਇੰਨੀ ਗੱਲ ਦੀ ਜਾਣਕਾਰੀ ਨਹੀਂ ਵੀ ਬੀਬੀ ਜਗੀਰ ਕੌਰ ਇੱਕ ਡੇਰੇ ਦੀ ਸਾਧਣੀ ਆ, ਬੇਗੋਵਾਲ ਪਿੰਡ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਰੇ ਵਾਲੇ ਉਹਨਾਂ ਦਾ ਡੇਰਾ ਆ, ਜਿਹਦੀ ਇੰਚਾਰਜ ਬੀਬੀ ਜਗੀਰ ਕੌਰ ਆ। ਮੈਂ ਤੱਥਾਂ ਤੋਂ ਇਲਾਵਾ ਕਦੀ ਜ਼ਿੰਦਗੀ 'ਚ ਗੱਲ ਨਹੀਂ ਕੀਤੀ। ਉਹ ਡੇਰੇ ਦੀ ਸਾਧਣੀ ਆ ਇਹ। ਤੇ ਜਿਹੜੀ ਮੈਂ ਦੂਸਰੀ ਗੱਲ ਕੀਤੀ ਆ, ਉਹ ਤੁਹਾਡੇ ਸਾਹਮਣੇ ਅਦਾਲਤ ਵਿੱਚ ਕੇਸ ਵੀ ਚੱਲੇ ਆ ਤੇ ਸਭ ਕੁਝ ਹੋਇਆ, FIR ਵੀ ਦਰਜ ਹੋਈ, CBI ਨੇ ਇਨਕੁਆਇਰੀ ਵੀ ਕੀਤੀ, ਸਾਰਾ ਕੁਝ ਹੋਇਆ। ਉਹ ਪੂਰਾ ਜੱਗ ਜਾਣਦਾ ਆ ਵੀ ਉਹਨੇ ਲੜਕੀ ਨੂੰ ਮਾਰਿਆ, ਉਹਦੀ ਲੜਕੀ ਪ੍ਰੈਗਨੈਂਟ ਸੀ, ਉਹ ਦੋ ਕਤਲ ਹੋਇਆ, ਉਹਦੇ ਪੇਟ ਵਾਲਾ ਬੱਚਾ ਵੀ ਆਪਣੇ ਮਰ ਗਿਆ ਤੇ ਉਹਦੀ
ਸਾਰੇ ਐਪੀਸੋਡ ਨੂੰ ਸਾਰੇ ਜੱਗ ਜਾਣਦਾ ਜੀ, ਸਾਰਾ ਮੀਡੀਆ ਵੀ ਜਾਣਦਾ। ਜਿਹੜੀ ਗੱਲ ਤੁਸੀਂ ਹੁਣੇ ਗੱਲ ਕੀਤੀ ਸੀ, ਡੇਰੇ ਦੀ ਗੱਲ ਕਰ ਰਹੇ ਸੀ, ਤੁਸੀਂ ਡੇਰੇ ਦਾ ਨਾਂ ਕਦੀ ਪੂਰਾ ਨਹੀਂ ਲਿਆ। ਜਦੋਂ ਤੁਸੀਂ ਡੇਰੇ ਦਾ ਜ਼ਿਕਰ ਕਰਦੇ ਹੋ ਤਾਂ ਡੇਰਾ ਰਾਮ ਰਹੀਮ ਜਿਹੜਾ ਉਹ ਸਭ ਤੋਂ ਮੋਹਰੇ ਆ ਜਾਂਦਾ ਹੈ। ਤਾਂ ਸਾਰਿਆਂ ਨੂੰ ਇਹੀ ਸ਼ੰਕਾ ਸੀਗਾ ਕਿ ਸ਼ਾਇਦ ਤੁਸੀਂ ਡੇਰੇ ਰਾਮ ਰਹੀਮ ਦੀ ਉਹਨੂੰ ਸਾਧਵੀ ਕਹਿੰਦੇ ਹੋ। ਅੱਜ ਪਹਿਲੀ ਵਾਰੀ ਇਹ ਗੱਲ ਤੁਸੀਂ ਕਲੀਅਰ ਕੀਤੀ ਹੈ ਕਿ ਕਿਸ ਡੇਰੇ ਦਾ ਜ਼ਿਕਰ ਕਰ ਰਹੇ ਹੋ। ਇੱਦਾਂ ਤੇ ਡੇਰਾ ਰਾਧਾ ਸੁਆਮੀ ਦੇ ਵਿੱਚ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਉਹਦੇ ਨਾਲ ਜੁੜੇ ਹੋਏ ਨੇ। ਸੋ ਇਹ ਡੇਰਾ ਰਾਧਾ ਸੁਆਮੀ ਦੀ ਕੱਲ੍ਹ ਨੂੰ ਜ਼ਿਕਰ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਕੋਲ ਡੇਰਾ ਰਾਧਾ ਸੁਆਮੀ ਦਾ ਮੁਖੀ ਉਹਨਾਂ ਦੀ ਕੋਠੀ ਗਿਆ। ਸੋ ਆਹ ਜਿਹੜੀ ਚੀਜ਼ ਸੀ ਤੁਸੀਂ ਕਹਿ ਰਹੇ ਹੋ, ਤੁਸੀਂ ਕਿਸੇ ਵੀ ਪੱਤਰਕਾਰ ਨਾਲ ਗੱਲ ਕਰੋਗੇ, ਬਹੁਤ ਸਾਰੇ ਪੱਤਰਕਾਰਾਂ ਨੂੰ ਪਤਾ ਹੋਏਗਾ, ਪਰ ਪੱਤਰਕਾਰ ਆਪਣੇ ਮੂੰਹੋਂ ਇਹ ਗੱਲ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਆਰੋਪ ਤੁਹਾਡੇ ਨੇ ਤਾਂ ਕਹਿਣੇ ਵੀ ਤੁਸੀਂ ਨੇ।
ਨਹੀਂ, ਮੈਂ ਤਾਂ ਫਿਰ ਦੱਸ ਦਿੱਤਾ ਵੀ ਉਹ ਵਾਕਿਆ ਹੀ ਡੇਰਾ ਵਾ ਤੇ ਡੇਰੇ ਦੀ ਇੰਚਾਰਜ ਆ, ਡੇਰੇ ਦੀ ਸਾਧਣੀ ਆ, ਇਹਦੇ ਵਿੱਚ ਕੋਈ ਝੂਠੀ ਗੱਲ ਨਹੀਂ।
ਇਹ ਸਨ ਸਾਡੇ ਨਾਲ ਸੇਵਾ ਸਿੰਘ ਸੇਖਵਾਂ ਜੀ।
ਜਿਨ੍ਹਾਂ ਨੇ NRI ਮੀਡੀਆ ਦੇ ਉੱਤੇ ਸਾਰੇ ਸਵਾਲਾਂ ਦੇ ਜਵਾਬ ਬੜੇ ਬੇਬਾਕ ਅੰਦਾਜ਼ ਦੇ ਵਿੱਚ ਦਿੱਤੇ ਨੇ, ਉਹਨਾਂ ਦਾ ਕਹਿਣਾ ਹੈ ਕਿ ਬੀਬੀ ਖਾਲੜਾ ਜੀ ਜਿਹੜੇ ਨੇ, ਉਹਨਾਂ ਦੇ ਹੱਕ ਦੇ ਵਿੱਚ ਅਸੀਂ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜਿਹੜੀ ਉਹਨਾਂ ਹਮਾਇਤ ਦਿੱਤੀ ਹੈ, ਨਾ ਕਿ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ। NRI ਮੀਡੀਆ ਦੇ ਲਈ ਰਿਸ਼ਪਾਲ ਸਿੰਘ, ਗੁਰਦਾਸਪੁਰ।